ਕਰਨਾ ਇਤਬਾਰ ਕਿਸ ਤੇ ਤੇ ਕਿਸ ਤੇ ਹੈ ਵਾਰ ਕਰਨਾ, ਇਹ ਸਮਾਂ ਤੇ ਹਾਲਾਤ ਸਿਖਾ ਹੀ ਦਿੰਦੇ ਨੇ। ਕਰਨਾ ਇਤਬਾਰ ਕਿਸ ਤੇ, ਕਿਸ ਤੇ ਹੈ ਵਾਰ ਕਰਨਾ, ਇਹ ਸਮਾਂ ਤੇ ਹਾਲਾਤ ਸਿਖਾ ਹੀ ਦਿੰਦੇ ਨੇ। ਬੁੱਲ੍ਹਾਂ ਤੇ ਮੁਸਕਾਨ ਹੋਣ ਬੋਲ ਮਿੱਠੜੇ ਜਿਸਦੇ, ਬੁੱਲ੍ਹਾਂ ਤੇ ਮੁਸਕਾਨ ਹੋਣ ਬੋਲ ਮਿੱਠੜੇ ਜਿਸਦੇ, ਐਸੇ ਗੁਣ ਵੈਰੀ ਮਿੱਤ ਬਣਾ ਹੀ ਦਿੰਦੇ ਨੇ। ਪਹਿਲਾਂ ਕਰਦੇ ਨਾ, ਪਹਿਲਾਂ ਕਰਦੇ ਨਾ, ਜੇ ਕਰਦੇ ਡਰਦੇ ਨਾ, ਕਰ ਬਚਾਅ ਸਿੱਧੇ ਰਾਹੇ ਪਾ ਹੀ ਦਿੰਦੇ ਨੇ। ਹੌਸਲਾ ਧੀਰਜ ਸ਼ਾਂਤ ਚਿੱਤ ਨਿਤ ਰੱਖੇ, ਐਸੇ ਗੁਣ ਜਿੱਤ ਦੇ ਰਾਹ ਪਾ ਦਿੰਦੇ ਨੇ, ਐਸੇ ਗੁਣ ਜਿੱਤ ਦੇ ਰਾਹ ਪਾ ਹੀ ਦਿੰਦੇ ਨੇ। ਵੰਡਦੇ ਰਹੇ ਸਦਾ ਵੰਡਦੇ ਰਹੋ, ਵੰਡਦੇ ਰਹੋ ਸਦਾ ਵੰਡਦੇ ਰਹੋ, ਵੰਡਦੇ ਰਹੋ ਖੁੱਲ੍ਹ ਮੁਸਕਾਨ ਆਪਣੀ। ਰੁੱਖਾ ਬੋਲ ਬੋਲ ਗਿਆ ਤੱਤੇ ਸੁਭਾਅ ਵਾਲਾ, ਕਰਨਾ ਮਾਫ ਸਮਝ ਜਾਨ ਆਪਣੀ, ਕਰਨਾ ਮਾਫ ਸਮਝ ਜਾਨ ਆਪਣੀ। ਸੁਣ ਸਹੀ ਗੱਲ ਦੇਣਾ ਦਾਦ ਉਸਨੂੰ, ਸੁਣ ਸਹੀ ਗੱਲ ਦੇਣਾ ਦਾਦ ਉਸਨੂੰ, ਗਲਤੀ ਸੁਧਾਰ ਵਧਾਉਣੀ ਸ਼ਾਨ ਆਪਣੀ, ਗਲਤੀ ਸੁਧਾਰ ਵਧਾਉਣੀ ਸ਼ਾਨ ਆਪਣੀ। ਸੋਚ ਵਿਚਾਰ ਵਾਰ ਵਾਰ ਕਰ ਤੋਲਣਾ, ਸੋਚ ਵਿਚਾਰ ਵਾਰ ਵਾਰ ਕਰ ਤੋਲਣਾ, ਹੱਕ ਸੱਚ ਰੱਖ ਅੱਗੇ ਬੇਖੌਫ ਬੋਲਣਾ। ਸੰਗਰੂਰਵੀ ਸੱਚ ਸੇਵਾ ਸਮਾਜ ਲਈ, ਦੀਨ ਦੁਖੀਆਂ ਲਈ ਸਦਾ ਦਰ ਖੋਲ੍ਹਣਾ। ਸੰਗਰੂਰਵੀ ਸੱਚ ਸੇਵਾ ਸਮਾਜ ਲਈ, ਦੀਨ ਦੁਖੀਆਂ ਲਈ ਸਦਾ ਦਰ ਖੋਲ੍ਹਣਾ, ਦੀਨ ਦੁਖੀਆਂ ਲਈ ਸਦਾ ਦਰ ਖੋਲ੍ਹਣਾ।